ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਜੀ। ਇਹ ਜਿਹੜਾ ਬੂਟਾ ਤੁਹਾਨੂੰ ਸੂਰਜਮੁਖੀ ਦੇ ਵਰਗਾ ਲੱਗਦਾ ਨਾ ਜੀ, ਇਹ ਐਕਚੁਅਲੀ ਸੂਰਜਮੁਖੀ ਦਾ ਬੂਟਾ ਨਹੀਂਗਾ। ਦੇਖ ਲਓ ਕਿੰਨਾ ਲੰਬਾ ਹੋਇਆ ਹੋਇਆ ਜੀ, ਇਹ ਦੇਖ ਲਓ, ਹਨਾ। ਇਹ ਹੈਗਾ ਜੀ ਹਾਥੀ ਚੱਕ। ਇਹ ਅਸੀਂ ਮਾਲਵੇ ਤੋਂ ਆ ਜੀ, ਉੱਥੇ ਇਹਨੂੰ ਹਾਥੀ ਚੱਕ ਕਹਿੰਦੇ ਨੇ। ਇਹਦੀ ਉੱਪਰ ਨੂੰ ਇਹ ਇਸ ਤਰ੍ਹਾਂ ਫੈਲ ਜਾਂਦਾ ਆ ਨਾ, ਲੰਬਾ ਹੋ ਜਾਂਦਾ ਬੂਟਾ, ਪਰ ਇਹਦੀਆਂ ਨਾ ਜਿਹੜੀਆਂ ਜੜ੍ਹਾਂ ਨੇ, ਜੜ੍ਹਾਂ ਦੇ ਵਿੱਚ ਇਹਦੇ ਨਾ ਲੱਗਦਾ ਆਲੂਆਂ ਵਾਂਗੂ, ਅਤੇ ਫਿਰ ਆਪਾਂ ਉਹ ਬੋਇਲ ਕਰਕੇ ਉਹ ਖਾਂਦੇ ਹਾਂ। ਅਤੇ ਜਿਹੜੇ ਇਹਨਾਂ ਦੀ ਆਹ ਚੀਜ਼ਾਂ ਨੇ ਨਾ, ਇੱਥੋਂ ਇਹਨਾਂ ਨੂੰ ਯੈਲੋ ਯੈਲੋ ਫਲਾਵਰ ਨਿਕਲੂਗੇ ਜੀ, ਹੈ ਨਾ। ਇਹ ਜਦੋਂ ਇਹਨੂੰ ਫਲਾਵਰ ਲੱਗਦੇ ਨੇ ਨਾ, ਇਹ ਸੂਰਜਮੁਖੀ ਵਾਂਗੂ ਇਹ ਲੱਗਦਾ ਹੈ ਕਿ ਜਿੱਦਾਂ ਸੂਰਜਮੁਖੀ ਬੀਜੀ ਹੁੰਦੀ ਹੈ ਨਾ। ਅਤੇ ਇਹ ਜਿਹੜਾ ਹੈਗਾ ਨਾ, ਇਹਦੇ ਵਿੱਚ ਜਿਹੜੇ ਲੱਗਦੇ ਨੇ ਜੜ੍ਹਾਂ ਦੇ ਵਿੱਚ ਨਾ, ਉਹ ਖਾਣ ਨੂੰ ਬਹੁਤ ਹੀ ਟੇਸਟੀ ਹੁੰਦੇ ਨੇ ਅਤੇ ਅਸੀਂ ਉਬਾਲ ਕੇ ਉਹਨਾਂ ਨੂੰ ਖਾਂਦੇ ਹਾਂ। ਅਤੇ ਵੈਸੇ ਵੀ ਇਹ ਲੱਗਿਆ ਹੋਇਆ ਤੁਹਾਡੇ ਘਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਲੱਗਦਾ ਜੀ, ਹੈ ਨਾ। ਅਤੇ ਇਹ ਮੈਂ ਨਾ ਕਾਫੀ ਸਾਰੇ ਲਗਾਏ ਹੋਏ ਨੇ। ਮੈਂ ਇਹਨਾਂ ਨੂੰ ਈਬੇ ਤੋਂ ਇਹਦੇ ਬੀਜ ਲਏ ਸੀ। ਇਹਨਾਂ ਨੂੰ ਕਹਿੰਦੇ ਆ Jerusalem artichoke, ਹੈ ਨਾ। ਇਹਦੇ ਪੱਤੇ ਹੀ ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਨੇ। ਜਦੋਂ ਉਹਨੂੰ ਫੁੱਲ ਲੱਗਦਾ, ਮੈਂ ਉਹ ਵੀ ਦਿਖਾਉਂਗੀ ਤੁਹਾਨੂੰ। ਫੁੱਲ ਵੀ ਇਹਦਾ ਬਹੁਤ ਸੋਹਣਾ ਇਹਦੇ ਉੱਤੇ ਲੱਗਦਾ, ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਤੁਸੀਂ ਇਹਨੂੰ ਪੋਟ ਵਿੱਚ ਵੀ ਲਗਾ ਸਕਦੇ ਹੋ, ਜਿਹਨਾਂ ਕੋਲ ਜਗ੍ਹਾ ਹੈ ਨਹੀਂ ਗੀ। ਤੁਸੀਂ ਇਹਨੂੰ ਜ਼ਮੀਨ ਦੇ ਵਿੱਚ ਵੀ ਲਗਾ ਸਕਦੇ ਹੋ, ਹੈ ਨਾ। ਅਤੇ ਜਦੋਂ ਇਹਦੇ ਉੱਤੇ ਯੈਲੋ ਯੈਲੋ ਫੁੱਲ ਆਉਂਦੇ ਨੇ, ਬੜੇ ਹੀ ਪਿਆਰੇ ਲੱਗਦੇ ਨੇ ਜੀ, ਹੈ ਨਾ। ਅਤੇ ਇਹ ਮੈਂ ਡਿਫਰੈਂਟ ਜਿਹਾ ਇਹ ਟਰਾਈ ਕੀਤਾ, ਕਿਉਂਕਿ ਬਹੁਤਾ ਇੱਥੇ ਆਮ ਲੋਕਾਂ ਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਗਾ। ਮੈਂ ਇਹਦੀ ਵੀਡੀਓ ਪਿਛਲੇ ਸਾਲ ਪਾਈ ਸੀਗੀ, ਕਾਫੀ ਲੋਕ ਮੈਨੂੰ ਪੁੱਛਦੇ ਸੀ ਕਿ ਹੈ ਕੀ ਚੀਜ਼ ਆ, ਅਤੇ ਫਿਰ ਮੈਂ ਉਹਨਾਂ ਨੂੰ ਦਿਖਾਇਆ ਵੀ ਸੀਗਾ। ਮੈਂ ਸੋਚਿਆ ਮੈਂ ਇਹਨੂੰ ਐਤਕੀ ਤੁਹਾਨੂੰ ਜਦੋਂ ਗਰੋ ਹੋਊਗਾ ਮੈਂ ਤੁਹਾਨੂੰ ਪ੍ਰੋਪਰ ਦਿਖਾਵਾਂ, ਅਤੇ ਮੈਂ ਜਦੋਂ ਇਹਨੂੰ ਪੱਟੂੰਗੀ ਜੀ ਐਂਡ ਆਫ the summer, ਫਿਰ ਮੈਂ ਤੁਹਾਨੂੰ ਇਹਦੇ ਜਿਹੜੀਆਂ ਜੜ੍ਹਾਂ ਦੇ ਵਿੱਚ ਜੋ ਲੱਗਦੇ ਨੇ ਨਾ ਆਲੂਆਂ ਵਾਂਗੂ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਉਹ ਬੜੇ ਟੇਸਟੀ ਬਣਦੇ ਨੇ। ਤੁਸੀਂ ਉਹਦੀ ਸਬਜ਼ੀ ਬਣਾ ਲਓ, ਉਹਨਾਂ ਨੂੰ ਬੋਇਲ ਕਰਕੇ ਖਾ ਲਓ, ਬਹੁਤ ਹੀ ਟੇਸਟੀ ਉਹ ਬਣ ਜਾਂਦੇ ਨੇ ਜੀ।